ਲੈ ਵੀ ਸੱਜਣੋ, ਬਰਸਾਤਾਂ ਦਾ ਵੀ ਮੌਸਮ ਚੱਲ ਰਿਹਾ ਹੈਗਾ, ਇਸ ਤੋਂ ਬਾਅਦ ਸਰਦੀ ਆਉਣੀ ਆ। ਸਰਦੀ 'ਚ ਦੀ ਤਿਆਰੀ ਅੱਜ ਤੋਂ ਸ਼ੁਰੂ ਕਰੂਗਾ ਆ ਇੱਕ ਛੋਟਾ ਜਿਹਾ ਪੁਰਜਾ ਕਹਿ ਸਕਦੇ ਆ, ਪ੍ਰੋਡਕਟ ਕਹਿ ਸਕਦੇ ਆ, ਗੈਜਟ ਕਹਿ ਸਕਦੇ ਆ, ਨਾ ਜੀ?
ਬਿਲਕੁਲ ਜੀ।
ਬਾਈ ਮੈਂ ਖੁਦ ਚਲਾ ਕੇ ਦੇਖ ਲਿਆ, ਸੁੱਕੀ ਲੱਕੜ ਨੂੰ ਸਕਿੰਟਾਂ 'ਚ ਵੱਢਤਾ। ਹੁਣ ਘਰੇ ਬੀਬੀਆਂ ਭੈਣਾਂ ਚੁੱਲ੍ਹੇ ਵਾਸਤੇ ਬਾਲਣ ਜਿਹੜਾ ਵੱਢ ਵੱਢ ਕੇ ਹੁਣ ਸੁੱਕਾ ਵੀ ਰੱਖ ਸਕਦੇ ਨੇ। ਜਿਹੜੇ ਆਲੇ ਦੁਆਲੇ ਆਪਣੇ ਘਰਾਂ 'ਚ ਦਰਖਤ ਹੁੰਦੇ ਨੇ, ਸੰਗਣੇ ਹੁੰਦੇ ਨੇ ਨਾ, ਸੰਗਣ ਦੇ ਕੰਮ ਵੀ ਉਹ ਨਾਲੇ ਬਾਲਣ ਬਣੂਗਾ, ਹਨਾ ਜੀ? ਤੇ ਕੀ ਹਿਸਾਬ ਕਿਤਾਬ ਆ ਜੀ ਇਹ, ਕਿਵੇਂ ਕਿੰਨਾ ਕੁ ਪਾਵਰ ਆ?
ਬਿਲਕੁਲ ਜੀ, ਬਿਲਕੁਲ। ਇਹ ਇਲੈਕਟ੍ਰੀਕਲ ਆਰੀ ਹੈ ਜੀ, ਕੋਰਡਲੈਸ ਹੈ, ਬੈਟਰੀ ਹੈ ਇਹਦੇ ਨਾਲ, ਇਹ ਚਾਰਜ ਹੁੰਦੀ ਆ।
ਹੂੰ ਜੀ।
ਰੇਟ ਹੈਗਾ ਜੀ ਸਿਰਫ ਇਹਦਾ ਪੰਦਰਾਂ ਸੌ ਰੁਪਈਆ।
ਠੀਕ ਹੈ ਜੀ।
ਕਿਤੇ ਵੀ ਤੁਸੀਂ ਇਹ ਤੋਂ ਕੋਈ ਗਿੱਲੀ ਲੱਕੜ ਵੱਢਣੀ ਹੈ, ਕੋਈ ਸੁੱਕੀ ਲੱਕੜ ਵੱਢਣੀ ਹੈ, ਤੁਸੀਂ ਕਿਤੇ ਵੀ ਇਹ ਤੋਂ ਕੰਮ ਲਿਜਾ ਸਕਦੇ ਹੋ।
ਹੂੰ
ਆਹ ਇਹਦਾ ਬਾਕਸ ਹੈ ਜੀ, ਇਹਨੂੰ ਸਾਂਭਣਾ ਵੀ ਬੜਾ ਸੌਖਾ ਹੈ, ਚਾਹੇ ਤੁਸੀਂ ਕਿਤੇ ਟਰੈਵਲ ਕਰਨਾ ਨਾਲ ਲੈ ਕੇ ਇਹਨੂੰ, ਉਹ ਵੀ ਕਰ ਸਕਦੇ ਹੋ।
ਹੂੰ ਠੀਕ ਹੈ ਜੀ।
ਬਾਕੀ ਘਰੇ ਵੀ ਤੁਹਾਡੀ ਇਹ ਸੇਫ ਰਹੂਗੀ।
ਇੱਕ ਹੋਰ ਗੱਲ ਹੈ, ਇਹ ਸੇਫਟੀ ਦੇਖੋ, ਪਹਿਲਾਂ ਆਹ ਬਟਨ ਦੱਬ ਕੇ ਫੇਰ ਇਹ ਚੱਲੂਗੀ, ਨਹੀਂ ਐਦਾਂ ਨਹੀਂ ਚੱਲਦੀ। ਜਿੰਨਾ ਮਰਜ਼ੀ ਮੰਨ ਲਓ ਵੀ ਸੇਫਟੀ ਪਰਪਸ ਤੋਂ ਵੀ ਪੂਰੇ ਵਧੀਆ ਤਰੀਕੇ ਨਾਲ ਬਣਾਈ ਆ।
ਬਿਲ ਬਿਲਕੁਲ ਜੀ ਬਿਲਕੁਲ, ਬੱਚਿਆਂ ਦੀ ਪਹੁੰਚ ਤੋਂ ਵੈਸੇ ਇਹਨੂੰ ਦੂਰ ਰੱਖਣਾ। ਜੇ ਬੱਚੇ ਨੇ ਬਾਈ ਚਾਂਸ ਚੱਕ ਵੀ ਲਈ ਤਾਂ ਇਹ ਵਰਕ ਨਹੀਂ ਕਰੂਗੀ, ਕਿਉਂਕਿ ਇਹਦੇ ਵਿੱਚ ਲੌਕ ਸਿਸਟਮ ਦਿੱਤਾ ਹੋਇਆ।
ਲਓ ਵੀ ਮਿੱਤਰੋ, ਹੁਣ ਵੀਡੀਓ ਸ਼ੇਅਰ ਕਰ ਦਿਓ, ਬਹੁਤ ਵਧੀਆ ਚੀਜ਼ ਆ, ਘਰਾਂ ਦੇ ਵਿੱਚ ਰੱਖਣ ਵਾਲਾ ਤੇ ਇੱਕ ਕਹਿ ਸਕਦੇ ਆ ਵੀ ਔਜ਼ਾਰ ਆ ਜਿਹੜਾ ਤੁਹਾਡੀ ਬਹੁਤ ਹੈਲਪ ਕਰ ਸਕਦਾ।
ਔਜ਼ਾਰ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।